ਫਗਵਾੜਾ ਵਿਖੇ ਹਰੀ ਪ੍ਰੀਆ ਆਸਰਾ ਸੰਸਥਾ ਵੱਲੋਂ ਗਰੀਬ ਕੁੜੀ ਦੇ ਵਿਆਹ ਲਈ ਘਰੇਲੂ ਸਮਾਨ ਦਿੱਤਾ ਗਿਆ। ਇਸ ਮੌਕੇ ਤੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦੀ ਧਰਮ ਪਤਨੀ ਸਮਾਜ ਸੇਵਕਾ ਅਨੀਤਾ ਸੋਮ ਪ੍ਰਕਾਸ਼, ਸ਼ਿਲਪਾ ਚੱਢਾ ਆਦਿ ਮੌਜੂਦ ਸੀ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਅੱਜ ਹਰੀ ਪ੍ਰਿਆ ਆਸਰਾ ਸੰਸਥਾ ਵੱਲੋਂ ਬਹੁਤ ਅੱਛਾ ਉਪਰਾਲਾ ਕੀਤਾ ਗਿਆ ਆ। ਲੋੜਵੰਦ ਲੜਕੀ ਦੀ ਸ਼ਾਦੀ ਹੈ, ਉਹਨੂੰ ਜ਼ਰੂਰਤ ਦਾ ਜਿਹੜਾ ਸਮਾਨ ਹੈ ਦਿੱਤਾ ਗਿਆ। ਮੇਰੀ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਇਹ ਸੰਸਥਾ ਹੋਰ ਵੀ ਸਮਾਜ ਦੇ ਅੱਛੇ ਕੰਮ ਕਰੇ ਔਰ ਵੱਧ ਚੜ੍ਹ ਕੇ ਸੇਵਾ ਕਰੇ। ਧੰਨਵਾਦ।
ਜੈ ਸ਼੍ਰੀ ਰਾਧੇ ਰਾਧੇ। ਮੈਂ ਹਰੀ ਪ੍ਰਿਆ ਸੰਸਥਾ ਆਸਥਾ ਵੱਲੋਂ ਸ਼ਸ਼ੀ ਬੋਲ ਰਹੀ ਹਾਂ। ਅਸੀਂ ਇਸ ਇਸ ਨੇਕ ਕੰਮ ਲਈ ਪਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸਾਨੂੰ ਹਮੇਸ਼ਾ ਇੱਦਾਂ ਦੀ ਸਤਿਗੁਰੂ ਜੀ ਦੇ ਦਰ ਵਿੱਚ ਪਰਮਾਤਮਾ ਕਿ ਅਸੀਂ ਨੇਕ ਕੰਮਾਂ ਦੇ ਵਿੱਚ ਸਾਥ ਦੇ ਸਕੀਏ, ਅਸੀਂ ਕਿਸੇ ਦੇ ਕਾਫੀ ਕੰਮ ਆ ਸਕੀਏ। ਮੇਰੀ ਬਾਰ-ਬਾਰ ਬੇਨਤੀ ਹੈ ਪਰਮਾਤਮਾ ਦੇ ਅੱਗੇ ਕਿ ਸਾਡੀ ਬੁੱਧੀ ਇੱਦਾਂ ਹੀ ਰਹੇ।
ਹਾਂਜੀ, ਜੈ ਮਾਤਾ ਦੀ ਜੀ। ਅ, ਅਸੀਂ ਹਰੀ ਪ੍ਰਿਆ ਆਸਰਾ ਸੰਸਥਾ ਤੋਂ, ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮ- ਸਮਝਦੀ ਹਾਂ ਕਿ ਮੈਂ ਇਸ ਸੰਸਥਾ ਦੀ ਮੈਂਬਰ ਹਾਂ, ਕਿਉਂਕਿ ਇਸ ਮੈਂਬਰ ਦੇ ਅ, ਸੰਸਥਾ ਦੇ ਵਿੱਚ ਸਾਡੇ ਹਰ ਤਰ੍ਹਾਂ ਦੇ ਲੋਕ, ਸਾਰੇ ਡਾਊਨ ਟੂ ਅਰਥ, ਸਭ ਦੀ ਮਨ 'ਚ ਲੋਕ ਸੇਵਾ ਦੀ ਭਾਵਨਾ ਹੈ ਔਰ ਸਭ ਅਸੀਂ ਕਿਸੇ ਨੂੰ ਵੀ ਕਹਿੰਦੇ ਨਾ ਅੱਗੇ ਆਉਣ ਵਾਸਤੇ ਤੇ ਹਰ ਕੋਈ ਸਾਡਾ ਸਾਥ ਦਿੰਦਾ ਹੈ, ਖਾਸ ਕਰ ਸਾਡੀ ਸ਼ਿਲਪਾ, ਜਿਹਨੇ ਸਾਨੂੰ ਸਾਰਿਆਂ ਨੂੰ ਜੋੜਿਆ ਹੋਇਆ ਹੈ। ਔਰ ਬਾਂਕੇ ਬਿਹਾਰੀ ਜੀ ਨੇ ਉਹਨੂੰ ਇੰਨੀ ਅੱਛੀ ਬੁੱਧੀ ਦਿੱਤੀ ਹੋਈ ਹੈ ਕਿ ਸਭ ਨੂੰ ਨਾਲ ਲੈ ਕੇ ਚੱਲਦੀ ਹੈ ਤੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦੇ ਔਰ ਸ਼ਿਲਪਾ ਦੇ, ਜਿਹਨੇ ਸਾਨੂੰ ਆਪਣੇ ਨਾਲ ਜੋੜਿਆ ਕਿ ਅਸੀਂ ਕਿਸੇ ਜ਼ਰੂਰਤਮੰਦ ਦੀ ਸੇਵਾ ਕਰ ਸਕੀਏ, ਕਿਸੇ ਦੇ ਕੰਮ ਆ ਸਕੀਏ, ਤਾਂ ਕਿ ਇਸ ਜ਼ਿੰਦਗੀ ਦਾ ਸਾਨੂੰ ਕੁਛ ਤੇ ਫਾਇਦਾ ਹੋਵੇ ਕਿ ਅਸੀਂ ਕਿਸੇ ਦੇ ਕੰਮ ਆ ਸਕੀਏ। Thank you so much.
ਜੈ ਸ਼੍ਰੀ ਰਾਧੇ ਜੀ। ਮੈਂ ਹਰੀਪ੍ਰਿਆ ਆਸਥਾ ਸੰਸਥਾ ਤੋਂ ਅੱਜ ਫੇਰ ਆਪਣੇ ਸਾਰੇ ਸਦੱਸਿਆ ਦੇ ਨਾਲ ਇਕੱਠਾ ਹੋਏ ਆ। ਅੱਜ ਅਸੀਂ ਇੱਕ ਜ਼ਰੂਰਤਮੰਦ ਬੇਟੀ ਦੀ ਜਿਹੜੀ ਸ਼ਾਦੀ ਦਾ ਸਮਾਨ ਆ, ਉਹ ਮੁਹੱਈਆ ਕਰਵਾਉਣ ਜਾ ਰਹੇ ਆ। ਰਿਣੀ ਆ ਸਾਰੇ ਮੈਂਬਰਾਂ ਦਾ, ਰਿਣੀ ਆ ਜਿਹੜੇ ਐਨ ਆਰ ਆਈ ਆਪਣੀਆਂ ਭੈਣਾਂ ਬਾਹਰ ਬੈਠੀਆਂ ਆ, ਉਹ ਸਹਿਯੋਗ ਕਰਦੀਆਂ ਆ। ਸਾਡੀ ਵੱਡੀ ਭੈਣ ਊਸ਼ਾ ਜੀ, ਡੋਲੀ ਜੀ, ਹੋਰ ਵੀ ਗੁਪਤ ਤੌਰ ਤੇ ਜਿਹੜੇ ਸਾਨੂੰ ਸਹਿਯੋਗ ਭੇਜਦੇ ਆ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਆ। ਮੈਂ ਆਪਣੇ ਵੀ ਮੈਂਬਰਾਂ ਦਾ ਬਹੁਤ ਧੰਨਵਾਦ ਕਰਦੀ ਆ। ਹਰ ਇੱਕ ਮੈਂਬਰ ਨੇ ਜਿਹੜਾ ਆਪਣਾ ਦਸਵੰਧ ਕੱਢਿਆ ਆ ਇਸ ਜ਼ਰੂਰਤਮੰਦ ਬੇਟੀ ਦੀ ਸ਼ਾਦੀ ਵਾਸਤੇ, ਜੋ ਤਿਲ ਫੁੱਲ ਸਾਡੇ ਕੋਲ ਸਰੇ, ਅਸੀਂ ਸਾਰਿਆਂ ਨੇ ਇਕਜੁੱਟ ਹੋ ਕੇ ਅ, ਜਿਹੜੇ ਆ ਅੱਜ ਮੁਹੱਈਆ ਕਰਾਉਣ ਜਾ ਰਹੇ ਆ। ਤੇ ਮੈਂ ਆਪਣੇ ਮੈਂਬਰਾਂ ਦਾ ਵੀ ਧੰਨਵਾਦ ਕਰਦੀ ਆ ਔਰ ਜਿੰਨਾ ਹੋ ਸਕੇ ਹੈਲਪ ਕਰਿਆ ਕਰੋ। ਸ਼ਾਇਦ ਹੋ ਸਕਦਾ ਸਾਡੀ ਹੈਲਪ ਦੇ ਨਾਲ ਕਿਸੇ ਦੀ ਜ਼ਿੰਦਗੀ ਸਵਰ ਸਕੇ। ਜੇ ਸਾਨੂੰ ਇਹ ਜ਼ਿੰਦਗੀ ਮਿਲੀ ਆ, ਕਹਿੰਦੇ ਹੁੰਦੇ ਆ ਜਿਹੜਾ ਇਹ ਅ, ਜਨਮ ਆ ਬਹੁਤ ਅਨਮੋਲ ਆ, ਬਾਰ-ਬਾਰ ਨਹੀਂ ਮਿਲਦਾ। ਸੋ ਇਹ ਜਿਹੜਾ ਜਨਮ ਮਿਲਿਆ ਆ, ਪ੍ਰਭੂ ਦੇ ਆਪਾਂ ਲੇਖੇ ਲਾ ਕੇ ਨੇਕ ਕੰਮ ਦੇ ਵਿੱਚ ਸਮਰਪਿਤ ਕਰੀਏ। ਜੈ ਸ਼੍ਰੀ ਰਾਮ।